ਹੈਲੋ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਬਾਈ। ਫਾਰਮਿੰਗ ਵਿਦ ਅਮਨ ਚ ਤੁਹਾਡਾ ਸਵਾਗਤ ਹੈ। ਅੱਜ ਦੀ ਬਾਈ ਜਿਹੜੀ ਵੀਡੀਓ ਹੋਣ ਲੱਗੀ ਹੈ, ਅੱਜ ਪੰਦਰਾਂ ਜੂਨ ਹੋ ਗਈ ਔਰ ਹਵਾਵਾਂ ਚੱਲਣ ਲੱਗ ਗਈਆਂ ਤੇਜ਼। ਤੁਹਾਨੂੰ ਪਤਾ ਹੈ ਹੁਣ ਬਾਈ ਆਪਣਾ ਰੇਨਿੰਗ ਸੀਜ਼ਨ ਆ ਜਾਣਾ ਔਰ ਆਪਣੇ ਬੂਟੇ ਜਿਹੜੇ ਗਰੋ ਕਰ ਰਹੇ ਆ, ਜਿਹੜੇ ਵੀਰ ਕਿਸਾਨ ਵੀਰ ਪਪੂਲਰ ਦੀ ਖੇਤੀ ਕਰਦੇ ਆ, ਤਾਂ ਉਹਨਾਂ ਵਾਸਤੇ ਵੀਡੀਓ ਬਹੁਤ ਲਾਹੇਵੰਦ ਹੋਣੇ ਵਾਲੀ ਹੈ। ਤੁਹਾਨੂੰ ਚੈੱਕ ਕਰਾਉਂਦੇ ਆ ਪਹਿਲਾਂ ਤਾਂ ਬਾਈ, ਇਹ ਕਰੀਬਨ ਡੇਢ ਸਾਲ ਦੇ ਕਰੀਬ ਹੋ ਗਏ ਬੂਟੇ ਲਾਇਆਂ ਨੂੰ ਔਰ ਬੂਟਿਆਂ ਦੀ ਗਰੋਥ ਚੈੱਕ ਕਰੋ, ਦੋ ਹੱਥਾਂ 'ਚ ਬੂਟਾ ਆ ਰਿਹਾ ਹੈ। ਔਰ ਬਈ ਮੈਂ ਪਿੱਛੇ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਮੈਂ ਦੱਸਿਆ ਸੀਗਾ ਵੀ ਬੂਟਿਆਂ ਦੀ ਛੰਗਾਈ ਨਹੀਂ ਕਰਨੀ ਔਰ ਜਿਸ ਸਟੇਜ ਤੇ ਜਾ ਕੇ ਤੁਸੀਂ ਬੂਟਿਆਂ ਦੀ ਛੰਗਾਈ ਕਰਨੀ, ਉਹ ਸਟੇਜ ਵੀ ਮੈਂ ਤੁਹਾਨੂੰ ਦੱਸੀ ਸੀਗੀ ਔਰ ਅੱਜ ਮੈਂ ਉਹੀ ਸਟੇਜ ਤੇ ਖੜਾ। ਅਸੀਂ ਬਾਈ ਦੋ ਦਿਨ, ਤਿੰਨ ਚਾਰ ਦਿਨ ਹੋ ਗਏ ਬੂਟਿਆਂ ਦੀ ਛੰਗਾਈ ਕੀਤੀ ਹੈ। ਉਹ ਚੀਜ਼ ਮੈਂ ਤੁਹਾਨੂੰ ਦਿਖਾਣੀ ਹੈ, ਕਿੱਥੋਂ ਛੰਗਾਈ ਕਰੀ ਹੈ, ਕਿਉਂ ਛੰਗਾਈ ਕਰਨੀ ਪਈ, ਸਾਰਾ ਕੁਝ ਅਸੀਂ ਵੀਡੀਓ 'ਚ ਗੱਲਬਾਤ ਕਰਾਂਗੇ। ਪਹਿਲਾਂ ਤਾਂ ਨੇੜੇ ਆ ਕੇ ਬਾਈ ਦਿਖਾ ਦਿਓ ਜਿਹੜਾ ਅਸੀਂ ਛੰਗਾਈ ਕੀਤੀ ਹੋਈ ਹੈ। ਇਹ ਚੀਜ਼ ਚੈੱਕ ਕਰਾਓ ਬਾਈ, ਬਿਲਕੁਲ ਦੇਖ ਸਕਦੇ ਹੋ ਤੁਸੀਂ ਬੂਟੇ ਦੇ ਨਾਲ ਆਰੀ ਲਾ ਕੇ ਉੱਥੋਂ ਛੰਗਾਈ ਕੀਤੀ ਹੋਈ ਹੈ। ਔਰ ਜਿਹੜੀ ਬਾਈ ਅਸੀਂ ਛੰਗਾਈ ਕਰਨੀ ਹੈ, ਅਸੀਂ ਬੂਟੇ ਨੂੰ ਕੋਈ ਵੀ ਪੌੜੀ ਨਹੀਂ ਲਾਈ ਹੋਈ। ਬੂਟੇ ਤੁਸੀਂ ਹਾਈਟ ਦੇਖ ਸਕਦੇ ਹੋ, ਵੀਹ ਫੁੱਟ ਦੇ ਕਰੀਬ ਬੂਟੇ ਦੀ ਵੀਹ ਤੋਂ ਪੱਚੀ ਫੁੱਟ ਹਾਈਟ ਹੋ ਚੁੱਕੀ ਹੈ ਡੇਢ ਸਾਲ ਦੇ ਅੰਦਰ। ਔਰ ਬਾਈ ਸਾਡਾ ਜਿੱਥੇ ਤੱਕ ਹੱਥ ਗਿਆ, ਸਿਰਫ ਅਸੀਂ ਉੱਥੇ ਤੱਕ ਛੰਗਾਈ ਕੀਤੀ ਹੈ, ਕੋਈ ਪੌੜੀ ਲਾ ਕੇ ਛੰਗਾਈ ਨਹੀਂ ਕਰਨੀ। ਦੇਖ ਸਕਦੇ ਹੋ ਜਿੱਥੇ ਤੱਕ ਆਪਣੀ ਆਰੀ ਪਹੁੰਚੀ ਹੈ, ਸਿਰਫ ਉੱਤੇ ਤੱਕ ਅਸੀਂ ਛੰਗਾਈ ਕਰੀ ਹੈ ਬੂਟਿਆਂ ਦੀ। ਔਰ ਬੂਟਿਆਂ ਦੀ ਛੰਗਾਈ ਕਰਨ ਦਾ ਇੱਕ ਰੀਜ਼ਨ ਇਹ ਹੈ, ਹੁਣ ਬਾਈ ਤੁਹਾਨੂੰ ਪਤਾ ਹਵਾਵਾਂ ਚੱਲ ਰਹੀਆਂ ਨੇ ਔਰ ਤੂਫਾਨ ਚੱਲ ਰਹੇ ਹੈ, ਖੇਤਾਂ 'ਚ ਆਪਣਿਆਂ 'ਚ ਬਾਰਿਸ਼ ਪੈਣੀ ਹੈ ਔਰ ਜਦੋਂ ਬਾਰਿਸ਼ 'ਚ ਨਮੀ 'ਚ ਤੂਫਾਨ ਚੱਲੂਗਾ ਤਾਂ ਬਾਈ ਬੂਟਿਆਂ ਨੇ ਜਿਹੜੀ ਜੜ ਨੇ ਇੰਨੀ ਜ਼ਿਆਦਾ ਗਰੋਥ ਨਹੀਂ ਕਰੀ ਹੋਈ, ਫਿਰ ਬੂਟੇ ਆਪਣੇ ਪੱਟਣੇ ਆ। ਔਰ ਤਾਂ ਕਰਕੇ ਅਸੀਂ ਜਿਹੜਾ ਇਹਨਾਂ ਤੇ ਥੱਲੇ ਥੱਲੇ ਜਿਹੜਾ weight ਸੀਗਾ ਉਹ ਸਾਰਾ ਤਾਰ ਤੇ ਆ। ਔਰ ਇੱਕ ਇਹਦਾ weight ਤਾਰਨ ਦਾ ਇੱਕ ਹੋਰ ਰੀਜ਼ਨ ਹੈ, ਤੁਸੀਂ ਦੇਖੋਗੇ ਬਾਈ ਬੂਟੇ ਜਿਹੜਾ ਪੋਰੀ ਚੱਲਣੀ ਹੈ, ਇਹ ਥੱਲਿਓਂ ਸਫਾਈ ਰਹਿਣੀ ਹੈ ਇਹਦੀ ਬੂਟੇ ਦੀ। ਪੂਰਾ ਦੇਖ ਸਕਦੇ ਹੋ ਥੱਲੇ ਪੂਰਾ ਸਾਫ਼ ਸੁਥਰਾ ਬੂਟਾ ਚੱਲੂਗਾ। ਔਰ ਇਹਨਾਂ ਦੀ ਟਾਹਲੀਆਂ ਦਾ ਸਾਨੂੰ ਕੋਈ ਫਾਇਦਾ ਨਹੀਂ ਹੈਗਾ ਨੀਚੇ ਵਾਲੀਆਂ ਦਾ, ਇਹ ਸਾਡਾ ਆਪਣਾ ਜਿਹੜੀ ਬੂਟੇ ਦੀ ਖੁਰਾਕ ਵੀ ਲਊਗੀ, ਸਾਰਾ ਕੁਝ ਕਰੂੰਗੀ। ਅਗਰ ਅਸੀਂ ਇਹਨਾਂ ਨੂੰ ਜਿੱਥੇ ਤੱਕ ਆਪਣਾ ਹੱਥ ਨੋਰਮਲੀ ਜਾਂਦਾ ਬਿਨਾਂ ਪੌੜੀ ਤੋਂ, ਉੱਥੇ ਤੱਕ ਇਹਨਾਂ ਦੀ ਛੰਗਾਈ ਕਰ ਦੂੰਗੇ ਤਾਂ ਵੀ ਬੂਟੇ ਨੇ ਹਾਈਟ ਵੀ ਲੈਣੀ ਹੈ ਔਰ ਉੱਪਰਲੇ ਪਾਸੇ ਤੋਂ ਬੂਟਾ ਗਰੋ ਵੀ ਕਰੂਗਾ ਔਰ ਆਪਣੀ ਇਹ ਚੀਜ਼ ਵੀ ਜਿਹੜੀ ਹੈ ਸਾਫ਼ ਸੁਥਰੀ ਨਿਖਰ ਕੇ ਬਾਹਰ ਆਊਗੀ। ਔਰ ਜਿਹੜਾ ਆਪਣਾ ਪੋਰੀ ਬਣਦੀ ਹੈ ਕਹਿੰਦੇ ਆ ਜਿਹਨੂੰ, ਤਾਂ ਇਹ ਚੀਜ਼ ਵੀ ਆਪਣੀ ਸਾਫ਼ ਸੁਥਰੀ ਰਹੂਗੀ। ਇਹ ਮੈਂ ਤੁਹਾਨੂੰ ਇੱਕ ਚੀਜ਼ ਚੈੱਕ ਕਰਾਉਂਗਾ। ਕਈ ਵੀਰ ਕਹਿੰਦੇ ਆ ਵੀ ਬੂਟੇ ਦੀ ਘੱਟੋ ਘੱਟ ਵੀ ਥੋੜੀ ਜਿਹੀ ਕਿੱਲੀ ਇੰਨਾ ਕੁ ਹੱਥ ਦੂਰ ਤੋਂ ਛੰਗਾਈ ਕਰਿਆ ਕਰੋ। ਬਾਈ ਉਹ ਚੀਜ਼ ਬਿਲਕੁਲ ਗਲਤ ਹੈ, ਬੂਟੇ ਦੇ ਬਿਲਕੁਲ ਨਾਲ ਲੱਗ ਕੇ ਛੰਗਾਈ ਕਰਨੀ ਹੈ। ਇੱਕ ਚੀਜ਼ ਆਹ ਦਿਖਾਓ ਬਾਈ, ਇਹ ਬੂਟੇ ਦੀ ਮੈਂ ਥੱਲੇ ਥੱਲੇ ਕੁਛ ਟਾਹਲੀਆਂ ਤਾਰੀਆਂ ਸੀਗੀ, ਇਹਨੂੰ ਕਰੀਬਨ ਹੋ ਗਏ ਬਾਈ ਮੈਂ ਤਾਰੀਆਂ ਸੀ ਫਰਵਰੀ ਮਹੀਨੇ। ਫਰਵਰੀ ਮਹੀਨੇ ਤਾਰਨ ਦਾ ਇਹ ਰੀਜ਼ਨ ਸੀਗਾ ਵੀ ਅਸੀਂ ਜਿਹੜਾ ਹੈਗਾ ਆਪਣੀ ਨਰਸਰੀ ਤਿਆਰ ਕਰਨੀ ਸੀ, ਉਹਦੇ ਵਾਸਤੇ ਅਸੀਂ ਕਿੱਲੀਆਂ ਬਣਾਉਣੀਆਂ ਸੀ।
ਤਾਂ ਇਹ ਦੇਖੋ ਹੁਣ ਕਿੰਨਾ ਸਾਫ਼ ਸੁਥਰਾ ਮਿਲ ਗਿਆ, ਕਿਉਂਕਿ ਇਹ ਨਾੜ ਲਾ ਕੇ ਵੱਢੀ ਹੋਈ ਸੀ ਟਾਹਲੀ, ਤਾਂ ਕਰਕੇ ਸਾਫ਼ ਸੁਥਰਾ ਬਿਲਕੁਲ ਉੱਥੇ ਹੀ ਇਹਨੇ ਕਵਰ ਕਰ ਲਿਆ। ਅਗਰ ਇਹਨੂੰ ਦੂਰ ਤੋਂ ਵੱਢਦਾ ਮੈਂ ਤਾਂ ਬਈ ਉਹਨੇ ਦੁਬਾਰੇ ਫੂਟ ਕਰ ਲੈਣੀ ਸੀਗੀ, ਉਹਨੇ ਦੁਬਾਰੇ ਚੱਲ ਪੈਣਾ ਸੀਗਾ, ਤਾਂ ਉਹ ਚੀਜ਼ ਫਿਰ ਦੁਬਾਰੇ ਫੇਰ ਛਾਂਗਣੀ ਪੈਂਦੀ ਹੈ, ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਔਰ ਬਈ ਇੱਕ ਚੀਜ਼ ਹੋਰ, ਆਪਣੇ ਬੂਟਿਆਂ ਦੇ ਹੁਣ ਥੱਲਿਓ ਸਾਫ਼ ਸਫਾਈ ਕਰਕੇ ਇਸ ਮਹੀਨੇ ਜਿਹੜਾ ਤੁਹਾਨੂੰ ਪਤਾ ਵੀ ਆਪਣੇ ਗੰਨਿਆਂ 'ਚ ਵੀ ਬਿਮਾਰੀ ਆਉਂਦੀ ਹੈ, ਕੀੜਾ ਕੰਡਾ ਲੱਗਦਾ, ਤਾਂ ਬਈ ਬੂਟਿਆਂ 'ਚ ਇੱਕ ਤਾਂ ਕੋਈ ਵੀ ਵਧੀਆ ਇਨਸੈਕਟੀਸਾਈਡ ਜ਼ਰੂਰ ਪਾਓ, ਕੰਟੈਕਟ ਬੇਸ ਵਾਲਾ ਆਪਣਾ ਜਿਹੜਾ ਬਾਈ ਆਪਣਾ ਸਿਸਟਮੈਟਿਕ ਆਪਣਾ ਇਨਸੈਕਟੀਸਾਈਡ ਹੁੰਦਾ ਉਹ ਜ਼ਰੂਰ ਬਈ ਬੂਟਿਆਂ 'ਚ ਪਾਓ, ਤਾਂ ਕਿ ਬੂਟਾ ਆਪਣਾ ਬਈ ਕੋਈ ਵੀ ਕੀੜਾ ਸੁੰਡੀ, ਤੁਹਾਨੂੰ ਪਤਾ ਹੁਣ ਸੁੰਡੀ ਵੀ ਪੈਂਦੀ ਹੈ ਬੂਟਿਆਂ ਨੂੰ, ਸਾਰਾ ਕੁਝ ਹੁੰਦਾ, ਤਾਂ ਇਹੋ ਜਿਹੀ ਚੀਜ਼ਾਂ ਤੋਂ ਬਚੋ ਰਹੇ। ਔਰ ਡੇਢ ਸਾਲ ਦੇ ਬੂਟਿਆਂ ਦੀ ਤੁਹਾਡੇ ਸਾਹਮਣੇ ਗਰੋਥ ਵੀ ਹੈ। ਤਾਂ ਬਈ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰੋ। ਇੱਕ ਵਾਰ ਬਾਈ ਨਿਗਾਹ ਜੀ ਮਰਾ ਦਿਓ ਆਪਣੇ ਡੇਢ ਸਾਲ ਦੇ ਪਲਾਟ ਤੇ ਬੂਟਿਆਂ ਦੀ ਗਰੋਥ, ਹਾਈਟ ਵੀ ਸਾਰਾ ਕੁਝ ਕਿੰਨਾ ਵਧੀਆ ਚੱਲ ਰਿਹਾ। ਬਾਈ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਬਾਈ ਦੇਖੋ ਹੁਣ ਹਵਾ ਚੱਲ ਰਹੀ ਹੈ ਨਾ, ਤਾਂ ਬੂਟੇ ਬਾਈ ਪੂਰਾ ਝੂਟਾ ਲੈਂਦੇ ਆ। ਔਰ ਅਗਰ ਥੱਲੇ ਤੱਕ ਟਾਹਲੀਆਂ ਰਹਿੰਦੀ, ਉਹ ਮੈਂ ਪਿੱਛੇ ਵੀਡੀਓ 'ਚ ਦੇਖਿਆ ਵੀ ਹੋਣਾ ਤੁਸੀਂ, ਤਾਂ ਬਈ ਬੂਟੇ ਦੇ ਹਵਾ ਕ੍ਰੋਸ ਨਹੀਂ ਹੁੰਦੀ, ਉਹ ਫਿਰ ਸਾਰਾ ਜਿਹੜਾ ਹਵਾ ਦਾ ਫੋਰਸ ਹੁੰਦੀ ਹੈ ਉਹ ਬੂਟੇ ਤੇ ਲੱਗਦੀ ਹੈ, ਫਿਰ ਬੂਟੇ ਪੱਟਣ ਦਾ ਆਪਣਾ ਖਤਰਾ ਰਹਿੰਦਾ। ਔਰ ਤੁਹਾਨੂੰ ਪਤਾ ਅਗਰ ਹਰੇਕ ਸੀਜ਼ਨ ਪੰਜ ਸੱਤ ਬੂਟੇ ਹਵਾ ਨਾਲ ਪੱਟ ਗਏ ਜਾਂ ਖਰਾਬ ਹੋ ਗਏ ਤਾਂ ਸਿੱਧਾ ਸਿੱਧਾ ਵੀਹ ਹਜ਼ਾਰ ਦਾ ਨੁਕਸਾਨ ਹੁੰਦਾ, ਕਿਉਂਕਿ ਅਗਰ ਦਸ ਬੂਟੇ ਪੱਟ ਗਏ ਕਰੀਬਨ ਐਵਰੇਜ ਜਾਂ ਵੀ ਲਾ ਕੇ ਚੱਲੀਏ, ਮਾੜੇ ਤੋਂ ਮਾੜਾ ਬੂਟਾ ਵੀ ਦੋ ਹਜ਼ਾਰ ਤੋਂ ਘੱਟ ਨਹੀਂ ਹੈਗਾ, ਔਰ ਉੱਦਾਂ ਦਾ ਆਪਣਾ ਵੀ ਸਾਢੇ ਤਿੰਨ ਚਾਰ ਹਜ਼ਾਰ ਤੱਕ ਬੂਟਾ ਪਲ ਜਾਂਦਾ ਚਾਰ ਸਾਲ 'ਚ। ਤਾਂ ਵੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ। ਸਤਿ ਸ੍ਰੀ ਅਕਾਲ।